ਜ਼ਖਮ, ਕੀੜੇ, ਉਵੇਂ ਹੀ ਹੱਡੀਆਂ ਬਾਹਰ ਲੈ ਕੇ ਘੁੰਮ ਰਹੀ ਸੀ ਤੇ ਬਾਂਹ ਦਿਖਾ ਕੇ ਕਿਵੇਂ ਨਾ ਕਿਵੇਂ ਕਰਕੇ ਆਪਦਾ ਢਿੱਡ ਭਰਦੀ ਸੀ, ਆਪਣੇ ਪਰਿਵਾਰ ਦਾ ਢਿੱਡ ਭਰਦੀ। ਭਰਾ ਇੱਕ ਪਹਿਲਾਂ ਇਸ ਦੁਨੀਆ ਤੋਂ ਚਲਾ ਗਿਆ ਤੇ ਦੂਜਾ ਜਾਣ ਨੂੰ ਤਿਆਰ ਹੀ ਆ। ਇੱਕ ਨਸ਼ੇ ਦੀ ਲਤ ਨੇ ਭੀਖ ਮੰਗਣ ਲਈ ਮਜਬੂਰ ਕਰਤਾ। 100-100 ਰੁਪਏ ਪਿੱਛੇ ਘਰੇ ਮੰਮੀ ਨਾਲ ਲੜੀ ਜਾਂਦਾ, ਕੁੱਟ ਕਟਾਪਾ ਕਰੀ ਜਾਂਦਾ, ਭੰਨ ਤੋੜ ਕਰੀ ਜਾਂਦਾ, ਮੈਨੂੰ ਪੈਸੇ ਦਿਓ, ਮੈਂ ਸ਼ਰਾਬ ਪੀਣੀ ਆ।
ਜੀ, ਕੀ ਨਾਮ ਤੁਹਾਡਾ?
कोमल नाम है सर मेरा।
और ये आप पंजाब यूनिवर्सिटी के स्टूडेंट हो?
पंजाब यूनिवर्सिटी से एमए की है, इवन रिप्रेजेंट किया है पंजाब यूनिवर्सिटी को इन्हें बॉक्सिंग लेवल, नेशनल में गोल्ड है, वेट लिफ्टिंग में मेरा सिल्वर है। पापा की डेथ के बाद, डेथ की जो बरखी करते हैं तब रिफाइंड गिरा था, पता नहीं था कि शुगर है, मेरे को भी जेनेटिकली शुगर होएगा।
अच्छा,
तो वो सड़ा जा रहा है। अब बोला है कि रॉड्स और प्लेट्स पड़नी है, जिसके लिए मेरे पास कोई भी, क्योंकि मम्मा और मैं ही रहते हैं, मम्मा बुजुर्ग हैं, वो कुछ कर नहीं सकते।
ठीक है, आप सोल लर्नर हो, घर में भाई बहन और कौन है?
Single girl child.
Single girl child हो। ठीक है जी।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੀ ਛੋਟੀ ਭੈਣ ਕੋਮਲ ਨੂੰ ਤਾਂ ਤੁਸੀਂ ਜਾਣਦੇ ਹੀ ਹੋ। ਕੋਮਲ ਭੈਣ ਦੀ ਜਿਹੜੀ ਬਾਂਹ ਵਾ, ਉਹ ਐਂਪੂਟੇਸ਼ਨ ਹੋ ਗਈ ਆ, ਕੱਟਣੀ ਪਈ। ਇੱਕ ਸਾਲ ਤੋਂ ਕੋਮਲ ਭੈਣ ਉਹ ਬਾਂਹ ਜ਼ਖਮ, ਕੀੜੇ, ਉਵੇਂ ਹੀ ਹੱਡੀਆਂ ਬਾਹਰ ਲੈ ਕੇ ਘੁੰਮ ਰਹੀ ਸੀ ਤੇ ਬਾਂਹ ਦਿਖਾ ਕੇ ਕਿਵੇਂ ਨਾ ਕਿਵੇਂ ਕਰਕੇ ਆਪਦਾ ਢਿੱਡ ਭਰਦੀ ਸੀ, ਆਪਣੇ ਪਰਿਵਾਰ ਦਾ ਢਿੱਡ ਭਰਦੀ ਸੀ। ਭਰਾ ਇੱਕ ਪਹਿਲਾਂ ਇਸ ਦੁਨੀਆ ਤੋਂ ਚਲਾ ਗਿਆ ਤੇ ਦੂਜਾ ਜਾਣ ਨੂੰ ਤਿਆਰ ਹੀ ਆ। ਦਿਨ ਰਾਤ ਸ਼ਰਾਬ ਪੀ ਜਾਂਦਾ, ਸਰੀਰ ਦੇ ਵਿੱਚ ਜਾਨ ਨਹੀਂ ਹੈਗੀ, ਕੰਬਦਾ ਸਰੀਰ ਆ, ਮੂੰਹ ਤੇ ਸੱਟਾਂ ਖਾਈ ਫਿਰਦਾ। ਅੱਜ ਅਸੀਂ ਕਿਵੇਂ ਨਾ ਕਿਵੇਂ ਕਰਕੇ ਦਾਦਾ ਜੀ ਨੂੰ ਕਿਹਾ ਸੀਗਾ, ਮਾਤਾ ਜੀ ਨੂੰ ਕਿਹਾ ਸੀ ਵੀ ਤੁਸੀਂ ਆ ਕੇ ਜਾਓ, ਮਿਲ ਕੇ ਜਾਓ, ਪਰ ਉਹ ਰੱਬ ਦੀ ਕਿਰਪਾ, ਅਸੀਂ ਸੋਚਿਆ ਸੀ ਵੀ ਇਹਨੂੰ ਵੀ ਨਾਲ ਲੈ ਕੇ ਆਇਓ, ਵੀ ਜੇ ਉਹਨੂੰ ਨਾਲ ਲਿਆਇਓ ਅਸੀਂ ਸਮਝਾਵਾਂਗੇ ਆਏ ਨੂੰ ਸੰਨੀ ਨੂੰ, ਇਹਦਾ ਨਾਂ ਸਨੀ ਆ। ਤਾਂ ਫਿਰ ਅੱਜ ਇਹ ਆਪਣੇ ਦਾਦਾ ਜੀ ਦੇ ਨਾਲ ਕੋਮਲ ਨੂੰ ਮਿਲਣ ਆਇਆ ਸੀਗਾ ਤੇ ਇਹਨੂੰ ਵੀਰ ਨੂੰ ਵੀ ਬੜੀ ਮੁਸ਼ਕਲ ਨਾਲ ਸਮਝਾ ਬੁਝਾ ਕੇ ਅਸੀਂ ਅੰਦਰ ਲੈ ਕੇ ਆਏ ਹਾਂ ਹੁਣ, ਵੀ ਯਾਰ ਜੇ ਤੂੰ ਹੀ ਨਾ ਰਾਹ ਤੇ ਚੜ੍ਹਿਆ ਸਹੀ, ਫਿਰ ਕੋਮਲ ਦੀ ਵੀ ਜ਼ਿੰਦਗੀ ਦਾ ਵਾ ਕੋਈ ਰਸਤਾ ਨਹੀਂ, ਉਹਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਘਰ ਦੇ ਵਿੱਚ ਜੇ ਨਸ਼ਾ ਵਾ, ਭਰਾ ਇਹ ਕੁਛ ਕਰਦਾ, ਤਾਂ ਕੋਮਲ ਵੀ ਪਹਿਲਾਂ ਵਾਂਗੂ ਫੇਰ ਉਹਨਾਂ ਰਾਹਾਂ ਤੇ ਚਲੀ ਜਾਊਗੀ ਜਿਨ੍ਹਾਂ ਤੋਂ ਪਹਿਲਾਂ ਨਿਕਲ ਕੇ ਆਈ ਆ। ਬਾਕਸਰ ਆ ਬੱਚੀ, ਬੱਚੀ ਨੇ ਐਮਏ ਕੀਤੀ ਹੋਈ ਆ, ਪੜ੍ਹੀ ਲਿਖੀ ਆ, ਪੜ੍ਹਾਈ ਲਿਖਾਈ ਦੇ ਸਿਰ ਤੇ ਆਪਣਾ ਪਰਿਵਾਰ ਪਾਲ ਸਕਦੀ ਆ। ਉਹਨੂੰ ਇੱਕ ਨਸ਼ੇ ਦੀ ਲਤ ਨੇ ਭੀਖ ਮੰਗਣ ਲਈ ਮਜਬੂਰ ਕਰਤਾ। ਇਦਾਂ ਹੀ ਸਨੀ ਵੀ ਯੰਗ ਆ ਮੁੰਡਾ, ਪੜ੍ਹਿਆ ਲਿਖਿਆ ਸਿਆਣਾ, ਬਸ ਇੱਕ ਸ਼ਰਾਬ ਦੀ ਆਦਤ ਨੇ ਮੰਨ ਲਓ ਸੁਸਾਇਟੀ ਦੇ ਵਿੱਚ, ਪਰਿਵਾਰ ਦੇ ਵਿੱਚ ਜ਼ੀਰੋ ਕਰਤਾ।
जितना समझावा साहब उतना ही है।
ਤੇ ਆਹ ਪਿੱਛੇ ਵਿਚਾਰਾ ਆਹ ਦਾਦਾ ਕਿਵੇਂ ਨਾ ਕਿਵੇਂ ਮਿੰਨਤਾਂ ਕਰਦਾ ਕਿਤੇ ਕਿਤੇ, ਕੀ ਕਹੀਏ ਬਸ। ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਰਹਿ ਕੇ ਵੀ
सबको हमारे में साहब, सबको बच्चे कमा रहे हैं, खा रहे हैं आराम से, कोई नहीं है।
ਆਹ ਹਾਲਾਤ।
कह रहे सब खा रहे हैं, कमा रहे हैं, बस यही ऐसे करता है।
हमारे बच्चे दोनों बच्चे नहीं कमा रहे हैं, हमें सबसे गरीब बना है।
ਬਾਬਾ, ਦੋਨੋਂ ਹੀ ਘਰ ਦੇ ਜਿਹੜੇ ਮੈਂਬਰ ਸੀ, ਜਿਨ੍ਹਾਂ ਨੇ ਕਮਾਉਣਾ ਖਾਣਾ ਸੀ, ਦੋਨੋਂ ਹੀ ਤਾਂ ਪੁੱਠੇ ਪਾਸੇ ਨੂੰ ਤੁਰ ਪਏ।
दोनों 10-10 हजार रुपया दे जाते माँ को तो गुजारा किया जाता।
ਵਧੀਆ ਗੁਜ਼ਾਰਾ ਹੋਣਾ ਸੀ।
हाँ।
ਚਲੋ, ਸਾਡੀ ਕੋਮਲ ਨੇ ਵੀ ਅੱਜ ਸਪੋਰਟ ਕੀਤੀ ਵੈਸੇ ਤਾਂ ਵੀ ਸਨੀ ਨੂੰ ਆਪਾਂ ਰੱਖ ਲਈਏ ਇੱਥੇ ਵੀਰੇ, ਵੀ ਇਹ ਵੀਰਾ ਮੇਰਾ ਠੀਕ ਹੋ ਜਾਵੇ।
खा लेते।
ਤੇ ਤੁਸੀਂ ਵੀ ਅਰਦਾਸ ਕਰਿਓ, ਕਿਉਂਕਿ ਸਾਡੀ ਜਿਹੜੀ ਇੱਕ ਕੋਸ਼ਿਸ਼ ਇਹ ਆ ਵੀ ਕੋਮਲ ਭੈਣ ਠੀਕ ਹੋ ਕੇ ਇਹਦੇ ਜਿਹੜਾ ਹੱਥ ਲੱਗਣਾ ਦੂਜਾ ਇਲੈਕਟ੍ਰੋਨਿਕ, ਉਹ ਤੋਂ ਬਾਅਦ ਇਹ ਚੰਗਾ ਜੀਵਨ ਬਤੀਤ ਕਰੇ, ਕੋਈ ਇਹਦਾ ਕੰਮ ਖੁੱਲ੍ਹ ਜਾਵੇ, ਕੋਈ ਜੌਬ ਤੇ ਲੱਗ ਜਾਵੇ ਚੰਗੀ, ਤੇ ਕਿਸੇ ਚੰਗੇ ਇੰਡਸਟਰੀਅਲ ਜਾਂ ਕੋਈ ਹੋਰ ਭੈਣ ਭਰਾ ਨੂੰ ਸਾਡੀ ਬੇਨਤੀ ਹੈ, ਜੇ ਕੋਈ ਇਸ ਕੁੜੀ ਨੂੰ ਜਦੋਂ ਇਹ ਠੀਕ ਹੋ ਕੇ ਘਰ ਜਾਊ, ਇਹਨੂੰ ਜੌਬ ਦੇ ਦੇਵੇ, ਜਾਂ ਕੋਈ ਇਹਦਾ ਕੰਮ ਆਪਣਾ ਕੋਈ ਇਹ ਕੰਮ ਕਰ ਸਕਦੀ, ਜਿਹੜੀ ਇਹ 'ਚ ਕੈਪੇਬਿਲਿਟੀ ਆ, ਉੱਦਾਂ ਦਾ ਕੋਈ ਕੰਮ ਸ਼ੁਰੂ ਕਰਵਾ ਦਈਏ, ਕਿਉਂਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਆਪਸ਼ਨਾਂ ਬਹੁਤ ਨੇ ਕੰਮ ਦੀ, ਪਰ ਬਸ ਇਹਦਾ ਮਾਈਂਡ, ਇਹਦੀ ਸੋਚ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ। ਤੇ ਸੋਚ ਇਹਦੀ ਤਾਂ ਹੀ ਹੈ ਜੇ ਇਹਦਾ ਭਰਾ ਘਰੇ ਉਹੀ ਕੁਛ ਕਰ ਰਿਹਾ, 100-100 ਰੁਪਏ ਪਿੱਛੇ ਘਰੇ ਮੰਮੀ ਨਾਲ ਲੜੀ ਜਾਂਦਾ, ਕੁੱਟ ਕਟਾਪਾ ਕਰੀ ਜਾਂਦਾ, ਭੰਨ ਤੋੜ ਕਰੀ ਜਾਂਦਾ, ਮੈਨੂੰ ਪੈਸੇ ਦਿਓ ਮੈਂ ਸ਼ਰਾਬ ਪੀਣੀ ਆ, ਤਾਂ ਫਿਰ ਉਹ ਘਰ ਦੇ ਵਿੱਚ ਖੁਸ਼ੀਆਂ ਨਹੀਂ ਆ ਸਕਦੀਆਂ, ਉਹ ਘਰ 'ਚ ਤਰੱਕੀ ਨਹੀਂ ਆ ਸਕਦੀ, ਉਹ ਘਰ ਦੇ ਵਿੱਚ ਕੋਮਲ ਵੀ ਜਾ ਕੇ ਕੁਛ ਕਰ ਨਹੀਂ ਸਕਦੀ ਫਿਰ। ਤੇ ਹੁਣ ਦੋਨੋਂ ਭੈਣ ਭਰਾ ਹੀ ਇੱਥੇ ਸਾਡੇ ਕੋਲ ਰਹਿ ਕੇ ਪਹਿਲਾਂ ਤਾਂ ਆਪਣੇ ਆਪ ਨੂੰ ਪਹਿਚਾਨਣ, ਫਿਰ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਇਸ ਸਮਾਜ ਦੇ ਵਿੱਚ ਖੜ੍ਹੇ ਹੋਣ ਜੋਗਾ ਆਪਣਾ ਰੁਤਬਾ ਬਣਾ ਸਕਣ। ਤੁਸੀਂ ਵੀ ਸਾਰੇ ਅਰਦਾਸ ਕਰਿਓ। ਸਾਡੀ ਵੀ ਇਹੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਵੀ ਜੇ ਜ਼ਿੰਮੇਵਾਰੀ ਲਈ ਆ, ਜੇ ਸੱਚੇ ਪਾਤਸ਼ਾਹ waheguru ਜੀ ਨੇ ਡਿਊਟੀ ਲਾਈ ਆ, ਤਾਂ ਅਸੀਂ ਪੂਰੀ ਤਨਦੇਹੀ ਨਾਲ, ਪੂਰੇ ਤਨੋਂ ਮਨੋਂ ਨਿਭਾਈਏ। ਇਹੀ ਇਸ ਜ਼ਿੰਮੇਵਾਰੀ ਦੇ ਤਹਿਤ ਹੀ ਅੱਜ ਇੱਕ ਸਾਡੀ ਕੋਸ਼ਿਸ਼ ਆ ਵੀ ਇਸ ਬੱਚੇ ਨੂੰ ਵੀ ਅਸੀਂ ਸੁਧਾਰੀਏ, ਇਹ ਬੱਚਾ ਵੀ ਆਪਣੀ ਜ਼ਿੰਦਗੀ ਨੂੰ ਦੁਬਾਰਾ ਪਟਰੀ ਤੇ ਲਿਆ ਸਕੇ। ਤੁਸੀਂ ਵੀ ਕਰਿਓ ਅਰਦਾਸ। Waheguru ਜੀ ਕਾ ਖਾਲਸਾ, waheguru ਜੀ।